ਸਤਲੁਜ ਬਿਆਸ ਦੇ ਸੰਗਮ ਤੇ ਬਣੇ ਹੋਏ ਹੈੱਡਵਰਕਸ ਤੋਂ ਅੱਗੇ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਸਥਿਤ ਪਿੰਡ ਮੁੱਠਿਆਂਵਾਲਾ ਤੱਕ 18 ਤੋਂ 20 ਕਿਲੋਮੀਟਰ ਦਰਿਆ ਦੇ ਅੰਦਰ ਕਿਸਾਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਪਾਣੀ ਵਿੱਚ ਰੁੜ੍ਹ ਗਈ। ਲੋਕਾਂ ਦੇ ਘਰ ਰੁੜ੍ਹ ਗਏ, ਟਰੈਕਟਰ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਘਰ ਦਾ ਕੀਮਤੀ ਸਮਾਨ ਰੁੜ੍ਹ ਗਿਆ। ਚਾਵਾਂ ਤੇ ਮਲਾਰਾਂ ਨਾਲ ਬਣਾਏ ਹੋਏ ਘਰ, ਘਰਾਂ ਤੇ ਪਾਏ ਹੋਏ ਲੈਂਟਰ ਰੇਤ ਹੇਠ ਦਬ ਗਏ। ਦਰਿਆ ਨੇ 9 ਤੋਂ 10 ਫੁੱਟ ਤੱਕ ਰੇਤਾ ਇਸ ਖੇਤਰ ਵਿੱਚ ਸੁੱਟ ਦਿੱਤੀ ਹੈ, ਜਿਸ ਹੇਠ ਕਿਸਾਨਾਂ ਦੀ ਚਿਰਾਂ ਦੀ ਮਿਹਨਤ ਮੁਸ਼ੱਕਤ ਨਾਲ ਬਣੇ ਹੋਏ ਘਰ ਵੀ ਦਬ ਗਏ। ਅੱਜ ਮੈਂ ਇਸ ਇਲਾਕੇ ਵਿੱਚ ਗਰਾਊਂਡ ਤੇ ਜਾ ਕੇ ਜੋ ਵੇਖਿਆ, ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਪਿੰਡ ਦੀਨੇਕੇ ਦਾ ਇੱਕ ਪਰਿਵਾਰ, ਜਿਹਦਾ ਘਰ ਦਰਿਆ ਦੇ ਵਿੱਚ ਰੇਤਾ ਹੇਠ ਦਬ ਗਿਆ ਹੈ, ਹੁਣ ਉਹ ਧੁੱਸੀ ਬੰਨ੍ਹ ਦੇ ਉੱਪਰ ਆਪਣੇ ਨਿੱਕੇ ਨਿੱਕੇ ਬੱਚੇ ਅਤੇ ਪਸ਼ੂ ਲੈ ਕੇ ਬੈਠੇ ਹਨ। ਉਹਨਾਂ ਨਾਲ ਕੀਤੀ ਗੱਲਬਾਤ ਪੇਸ਼ ਹੈ।
ਹਰੀਕੇ ਗੱਟੀ ਦੀਨੇਕੇ, ਦੀਨੇਕੇ ਹੈ ਨਾ। ਤੁਸੀਂ ਇਹ ਜਿਹੜੀ ਰੇਤਾ ਨਜ਼ਰ ਆਉਂਦੀ ਹੈ, ਇਸ ਦਰਿਆ ਦੇ ਹੜ੍ਹ ਤੋਂ, ਇਸ ਪਾਣੀ ਤੋਂ ਪਹਿਲਾਂ ਇੱਥੇ ਕੀ ਬੀਜਿਆ ਸੀ?
ਹਾਂਜੀ। ਪਹਿਲਾਂ ਇੱਥੇ ਗੰਨਾ ਸੀ ਜੀ 2 ਕਿੱਲੇ ਤੇ ਧਾਨ ਹੈਗਾ ਸੀ 6 ਕਿੱਲੇ।
ਅੱਛਾ, ਉਹ ਸਾਰਾ ਖਤਮ ਹੋ ਗਿਆ?
ਖਤਮ ਹੋ ਗਿਆ।
ਹੁਣ ਇੱਥੇ ਰੇਤਾ ਕਿੰਨਾ ਕਿੰਨਾ ਚੜ੍ਹ ਗਿਆ?
8-9 ਫੁੱਟ ਰੇਤਾ ਚੜ੍ਹ ਗਈ ਜੀ।
ਇੱਥੇ ਤੁਹਾਡੀ ਪੈਲੀ ਦੇ ਵਿੱਚ ਹੁਣ 8-9 ਫੁੱਟ ਰੇਤਾ ਚੜ੍ਹ ਗਈ ਹੈ।
ਰੇਤਾ ਹੋ ਗਿਆ।
ਤੁਹਾਡਾ ਅੰਦਰ ਜਦੋਂ ਹੜ੍ਹ ਤੋਂ ਪਹਿਲਾਂ ਕੀ ਕੀ ਰੁੜ੍ਹ ਗਿਆ, ਕੀ ਕੀ ਡੁੱਬ ਗਿਆ?
ਇਹ ਤਿੰਨ ਚਾਰ ਕਮਰੇ ਸੀ, ਬਾਥਰੂਮ ਤੇ ਹੋਰ ਸਮਾਨ ਬਹੁਤ ਕੀਮਤੀ। ਤੇ ਟਰਾਂਸਫਾਰਮਰ, ਤਾਰਾਂ ਤੋਂ ਸਾਰੇ ਖੰਭੇ ਤੋੜ ਕੇ ਲੈ ਗਏ।
ਸਭ ਤੋੜ ਕੇ ਲੈ ਗਏ, ਕੁਛ ਨਹੀਂ ਰਹਿ ਗਿਆ?
ਹਾਂਜੀ।
ਨਿਸ਼ਾਨਦੇਹੀ ਕੋਈ ਤੁਹਾਡੀ ਜਿਹੜੀ ਜ਼ਮੀਨ ਸੀ, ਜਿੱਥੇ ਤੁਹਾਡਾ ਘਰ ਸੀ, ਜਿੱਥੇ ਆਪਾਂ ਖੜ੍ਹੇ?
ਉਹ ਸਾਹਮਣੇ ਟਿੱਬਾ ਜਿਹਾ, ਉਹ ਛੋਟਾ ਜਿਹਾ ਲੈਂਟਰ ਡਿੱਗਾ।
ਹੈਂ?
ਉਹ ਲੈਂਟਰ ਜਿਹਾ ਡਿੱਗਾ ਪਿਆ ਜਿਹੜਾ, ਉਹ ਪਿਆ।
ਲੈਂਟਰ ਕਿੱਥੇ ਪਿਆ?
ਉਹ ਸਾਹਮਣੇ ਢੇਰੀ ਜਿਹੀ ਲੱਗੀ ਪਈ ਜਿਹੜੀ।
ਅੱਛਾ।
ਪਾਣੀ ਫਿਰ ਕੁਛ ਡੂੰਘਾ ਹੋ ਗਿਆ ਨਾ। ਹਾਂ। ਥੱਲੋਂ ਪੱਟਿਆ ਨਾ ਪੈਰ ਕੱਢ ਜਾਂਦਾ।
ਰਾਈਟ ਹੈ, ਠੀਕ ਹੈ। ਉਹ ਲੈਂਟਰ ਪਿਆ ਥੋੜ੍ਹਾ ਜਿਹਾ, ਆਹ ਨਾਲ ਹੀ ਹੈ, ਹਨਾ?
ਹਾਂਜੀ।
ਧੁੱਸੀ ਬੰਨ੍ਹ ਤੋਂ ਅੰਦਰਲੇ ਪਾਸੇ ਵੱਧ ਤੋਂ ਵੱਧ 150-200 ਮੀਟਰ ਦੂਰੋਂ ਦਿਖ ਰਿਹਾ ਹੈ ਲੈਂਟਰ, ਉੱਪਰਲਾ ਛੱਤ ਦਾ ਕੱਲਾ ਪਿਆ, ਸਾਰਾ ਘਰ ਰੇਤਾ ਵਿੱਚ ਦਬ ਗਿਆ। ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਜੇ?
ਤੇ ਤੰਬੂ ਲੱਗਾ ਡੰਗਰਾਂ ਦੇ ਕਮਰੇ 'ਚ ਮਾੜਾ ਮੋਟਾ।
ਆਹ ਤੰਬੂ ਲਾ ਕੇ ਇਹਦੇ ਹੇਠ ਰਹਿ ਰਹੇ ਜੇ। ਆਹ ਜਿਹੜਾ ਕਿਨਾਰੇ ਤੇ ਹੈ, ਇਹ ਕਮਰੇ ਕਿਹਦੇ ਨੇ?
ਉਹ ਸਮਾਨ ਵੀ ਕੋਈ ਬਾਹਰ ਸਾਰਾ।
ਇਹ ਪਾਇਆ ਸੀ ਅੱਗੇ ਚ ਡੰਗਰਾਂ ਵਾਸਤੇ।
ਹਾਂ।
ਉਦੋਂ ਕੋਈ ਦੇ ਗਏ ਵਿਚਾਰਾ ਵੀਰ ਪੈਸੇ ਥੋੜੇ ਘਣੇ ਤੇ ਉਹ ਪਾਇਆ, ਛੱਤ ਉੱਡ ਗਈ, ਫਿਰ ਉਹਨਾਂ ਨੇ ਪਾਇਆ।
ਅੱਛਾ, ਹੁਣ ਇੱਥੇ ਤੁਸੀਂ ਛੱਤ ਉੱਡੀ ਵਾਲੇ ਕਮਰੇ ਦੇ ਵਿੱਚ ਹੀ ਰਹਿ ਰਹੇ ਹੋ।
ਕਮਰੇ 'ਚ ਹੀ ਰਹਿ ਰਹੇ।
ਕਿੰਨੇ ਪਰਿਵਾਰ ਦੇ ਮੈਂਬਰ ਨੇ?
ਠੀਕ ਹੈ, ਛੇ ਜਣੇ।
ਛੇ ਜਣਿਆਂ 'ਚ ਕੌਣ ਕੌਣ ਨੇ?
ਇੱਕ ਮੇਰੇ ਘਰ ਦੀ, ਬੱਚੇ ਤੇ ਇੱਕ ਨੂੰਹ ਮੇਰੀ।
ਬੱਚੇ ਕਿੰਨੇ ਆ?
ਦੋ ਬੱਚੇ।
ਉਹ ਕਿੱਥੇ ਨੇ?
ਮੁੰਡਾ।
ਕਿੱਡੇ ਕਿੱਡੇ ਨੇ?
8-9 ਸਾਲ ਦੇ ਨੇ।
ਮਿਲਾਓਗੇ ਮੈਨੂੰ?
ਹਾਂਜੀ।
ਆਵਾਜ਼ ਮਾਰੋ। ਅੱਛਾ, ਪੜ੍ਹਦੇ ਹੋ?
ਮੈਂ ਫੋਰਥ ਹੈ, ਥਰਡ।
ਕਿਹੜੇ ਸਕੂਲ ਪੜ੍ਹਦਾ ਸੀ ਪਹਿਲਾਂ?
ਪਹਿਲਾਂ ਪ੍ਰਾਈਵੇਟ।
ਹਾਂ, ਹੁਣ ਕਿਹੜੇ ਚ ਪੜ੍ਹਦਾ?
ਹੁਣ ਸਰਕਾਰੀ।
ਹੜ੍ਹਾਂ ਤੋਂ ਬਾਅਦ ਸਰਕਾਰੀ ਚ ਗਿਆ?
ਨਾ।
ਤੇਰਾ ਕੀ ਨਾਂ ਦੱਸਿਆ?
ਜਸ਼ਨਦੀਪ ਸਿੰਘ।
ਤੁਹਾਡਾ?
ਨਵਜੋਤ ਸਿੰਘ।
ਪਹਿਲਾਂ ਕਿੱਥੇ ਪੜ੍ਹਦਾ ਸੀ?
ਹਰੀਕੇ।
ਪ੍ਰਾਈਵੇਟ ਚ ਪੜ੍ਹਦੇ ਸੀ ਪਹਿਲਾਂ? ਬੋਲੋ, ਕਿੱਥੇ ਤੇ ਹੁਣ ਕਿੱਥੇ ਭੇਜਤੇ ਨੇ?
ਪ੍ਰਾਈਵੇਟ ਪਹਿਲਾਂ। ਹੁਣ ਆਪਾਂ ਸਰਕਾਰੀ ਸਕੂਲ।
ਸਰਕਾਰੀ ਸਕੂਲ ਚ ਪਾਤੇ ਨੇ। ਤੇ ਭੈਣ ਜੀ ਤੁਹਾਡੇ ਨਾਲ ਹੀ ਨੇ?
ਹਾਂਜੀ।
ਹੜ੍ਹ ਆਉਣ ਤੋਂ ਬਾਅਦ ਤੁਹਾਨੂੰ ਕੀ ਕੀ ਮੁਸ਼ਕਲਾਂ ਨੇ?
ਸਾਨੂੰ ਬਹੁਤ ਵੀਰੇ ਮੁਸ਼ਕਲਾਂ ਨੇ।
ਕਿੱਦਾਂ ਦੀਆਂ ਮੁਸ਼ਕਲਾਂ ਨੇ?
ਮੁਸ਼ਕਲਾਂ, ਘਰ ਰਹਿਣ ਨੂੰ ਜਗ੍ਹਾ ਨਹੀਂ ਹੈਗੀ। ਫਿਰ ਛੋਟੇ ਛੋਟੇ ਬੱਚੇ ਇੱਥੇ, ਸਾਨੂੰ ਹਿਸਾਬ ਨਾਲ 3 ਸਾਲ ਹੋ ਗਏ ਇਸ ਤਰ੍ਹਾਂ ਸੜਕਾਂ ਤੇ ਲੈ ਕੇ ਤੁਰੇ ਫਿਰਦੇ। ਆਹ ਛੱਤ ਵਾ ਮਾੜੀ ਮੋਟੀ ਕੋਈ ਉਦੋਂ ਸੇਵਾ ਕੀਤੀ ਹੈ ਭੈਣ ਭਰਾਵਾਂ ਨੇ। ਸਰਕਾਰ ਵੱਲੋਂ ਸਾਨੂੰ ਕੁਛ ਨਹੀਂ ਮਿਲਿਆ। ਕੋਈ ਭੈਣਾਂ ਭਰਾਵਾਂ ਨੇ ਸੇਵਾ ਕੀਤੀ ਤੇ ਆਹ ਮਾੜੇ ਮੋਟੇ ਕਮਰੇ ਬਣਾਏ ਨੇ। ਇਹ ਵੀ ਮੁੜ ਕੇ ਜਦੋਂ ਵਿਸਾਖ ਚ ਇਹਦੀ ਛੱਤ ਵੀ ਉੱਡ ਗਈ, ਹੁਣ ਪਰਲੇ ਦੀ ਛੱਤ ਨਹੀਂ ਹੈਗੀ। ਆਹ ਡੰਗਰਾਂ ਵਾਲੇ ਕਮਰੇ ਦੇ ਵਿੱਚ ਹੁਣ ਬੈਠੇ ਬੱਚੇ ਲੈ ਕੇ ਅਸੀਂ।
ਡੰਗਰਾਂ ਵਾਲੇ।
ਹਾਂਜੀ। ਫਿਰ ਜੋ ਵੀ ਕੋਈ ਵੀ ਭੈਣ ਭਰਾ ਕੋਈ ਆਉਂਦਾ ਸੇਵਾ ਕਰਨ ਵਾਲਾ, ਇੱਥੇ ਹੱਥ ਦਿੱਤੀ ਜੀ, ਕੋਈ ਨਹੀਂ ਰੁਕਦਾ, ਸਾਰੇ ਗਾਂਹ ਚੱਲ ਜਾਂਦੇ ਨੇ। ਤੁਸੀਂ
ਉਹ ਸਰ ਜੀ ਆਪ ਕਮਰੇ ਡੇ, ਜਿਹਨਾਂ ਬੰਨੋਂ ਪਾਰ ਨੇ ਕਮਰੇ ਆਪ ਆਪ ਡੇਗ ਕੇ ਥੱਲੇ ਸੁੱਟ ਕੇ ਤੇ ਉਹ ਪੈਸੇ ਖਾਧੀ ਜਾਂਦੇ ਨੇ।
ਮਤਲਬ ਆਹ ਜਿਹੜੇ ਬੰਨ੍ਹ ਤੇ ਆਪਾਂ ਖੜੇ ਆਂ, ਆਹ ਜਿਹੜੇ ਆਪਾਂ ਬੰਨ੍ਹ ਤੇ ਖੜੇ ਆਂ, ਇਸ ਬੰਨਾਂ ਤੋਂ ਪਾਰ ਤਾਂ ਜ਼ਮੀਨ ਦਾ ਇੱਕ ਮਰਲਾ ਵੀ ਖਰਾਬ ਨਹੀਂ ਹੋਇਆ।
ਹਾਂਜੀ।
ਨਹੀਂ ਹੋਇਆ, ਨਹੀਂ।
ਪਰ ਜਿਹੜੇ ਸੇਵਾ ਵਾਲੇ ਲੋਕ ਆਉਂਦੇ ਨੇ, ਉਹਨਾਂ ਤੋਂ ਲਾਹਾ ਇਹ ਬੰਨੋਂ ਪਾਰਲੇ ਲੋਕ ਵੀ ਲੈ ਰਹੇ।
ਸਭ ਤਾਂ ਉਹ ਲਈ ਜਾਂਦੇ।
ਹੈਂ?
ਚਾਰਾ ਚੂਰਾ ਸਭ ਉਹ ਲਈ।
ਉਹ ਕਿਉਂ ਲਈ ਜਾਂਦੇ ਨੇ?
ਉਹ ਵੇਖੋ ਜੀ ਹੁਣ ਉਹ ਦੇਣਾ ਉਹੋ ਜਿਹੇ ਨੇ ਬੰਦੇ।
ਦੇਣ ਵਾਲੇ ਵੀ ਉਹ ਨੇ ਗਾਂਹ। ਜਿਹੜੇ ਮੋਟਰਸਾਈਕਲ ਮਗਰ ਲਾ ਲੈਂਦੇ ਨੇ ਉੱਥੇ।
ਹੁਣ ਟਰਾਲੀ ਭਰੀ ਤੇ ਗਏ, ਸੁੱਕੇ ਥਾਂ ਲੈ ਗਏ।
ਨਹੀਂ ਲਾਉਂਦੇ।
ਆਹ ਟਰਾਲਾ ਉਹ ਭਰੀ ਤੇ ਗਿਆ।
ਲਾਈਏ, ਜਿਹੜਾ ਕੋਈ ਇੱਥੇ ਵੀਰ ਭਰਾ ਦੇ ਜਾਵੇ ਹੱਥ ਬੰਨ੍ਹ ਕੇ।
ਆਪ ਦੇ ਜਾਂਦੇ ਆਪਾਂ ਮਗਰ।
ਦੋ ਸਾਡੇ ਕੋਲ ਡੰਗਰ ਨੇ ਤੇ ਦੋ ਗਾਵਾਂ ਸਾਡੀਆਂ ਮਰ ਗਈਆਂ ਨੇ। ਤੇ ਇੱਕ ਨੂੰ ਆ ਬਾਹਰ ਸੀ ਇੱਥੇ ਆ ਜਦੋਂ ਆਇਆ ਪਤਾ ਨਹੀਂ ਹੜ੍ਹ ਚ ਹੀ ਤੇ ਬਾਹਰ ਆਇਆ, ਸੱਪ ਸੁੱਪ ਲੜਿਆ, ਕੀ ਹੋਇਆ, ਸਵੇਰੇ ਅਸੀਂ ਵੇਖੀ ਐ ਪੂਰੀ ਉੱਫਰੀ ਪਈ ਗਾਂ ਸਾਡੀ।
ਜਿਹੜੀਆਂ ਦੋ ਗਾਵਾਂ ਮਰੀਆਂ ਨੇ, ਦੁੱਧ ਦਿੰਦੀਆਂ ਸੀ?
ਹਾਂਜੀ, ਇੱਕ
ਨਹੀਂ, ਸੂਣ ਵਾਲੀ ਸੀ ਗਾਂ।
ਅੱਛਾ, ਕਦੋਂ ਸੂਣਾ ਸੀ? ਕਦੋਂ ਸੂਣਾ?
ਆ ਸਾਉਣ ਚ ਸੂ ਪੈਣਾ ਸੀ।
ਅੱਛਾ, ਉਹ ਮਰ ਗਈ। ਹੜ੍ਹਾਂ 'ਚ ਦੋ ਗਾਵਾਂ ਮਰ ਗਈਆਂ।
ਹਾਂਜੀ। ਇੱਕ ਤਾਂ ਇੱਥੇ ਬਾਹਰ ਬੱਝੀ, ਇੱਕ ਤਾਂ ਮੈਂ ਪਹਿਲਾਂ ਮੰਨ ਲੈ ਪਾਣੀ ਆਉਣ ਤੋਂ ਪਹਿਲਾਂ ਹੀ ਮਰ ਗਈ 2 ਦਿਨ, ਮੰਨ ਲੈ ਥੋੜਾ ਥੋੜਾ ਪਾਣੀ ਸੀ ਜਿੱਦਣ, ਤੇ ਜਿੱਦਣ ਪਾਣੀ ਕਾਫੀ ਪੂਰਾ ਵਧਿਆ, ਇੱਥੋਂ ਤੱਕ ਪਾਣੀ ਆ ਗਿਆ, ਉਦੋਂ ਪਤਾ ਨਹੀਂ ਕੀ ਚੀਜ਼ ਲੜੀ, ਕੋਈ ਜਾਨਵਰ।
ਕੀੜਾ ਪਤੰਗੇ
ਅਸੀਂ ਤੜਕੇ ਵੇਖੀ ਗਾਂ ਐ ਪੂਰੀ ਫੁੱਲੀ ਪਈ ਸੀ।
ਸੱਪ ਵਗੈਰਾ ਕੋਈ ਲੜਿਆ?
ਕੁਝ ਪਤਾ ਨਹੀਂ ਹੁਣ ਕੀ ਕਹਿ ਸਕਦੇ ਵੀ ਕੀ ਉਹਨੂੰ ਲੜਿਆ, ਕੀ ਹੋਇਆ, ਕੀ ਨਹੀਂ ਹੋਇਆ।
ਇਹ ਜਿਹੜੇ ਲੋਕ ਸੇਵਾ ਕਰ ਰਹੇ ਨੇ, ਸੇਵਾ ਸਹੀ ਥਾਵਾਂ ਤੇ ਪਹੁੰਚ ਰਹੀ ਲੱਗਦੀ ਹੈ?
ਨਹੀਂ, ਅਸੀਂ ਨਹੀਂ ਕਹਿੰਦੇ ਸਹੀ ਥਾਵਾਂ ਤੇ ਪਹੁੰਚ ਰਹੀ।
ਤੁਹਾਨੂੰ ਕੀ ਲੱਗਦਾ ਹੈ?
ਅਸੀਂ ਕਹਿੰਦੇ ਵੀ ਗਲਤ ਲੋਕ ਜਿਹੜੇ ਹੈਗੇ ਨੇ, ਗਲਤ ਫਾਇਦਾ ਠਾਈ ਜਾਂਦੇ ਨੇ। ਕਹਿੰਦੇ ਜਿਹੜੇ ਤਾਂ ਹੁਣ ਮਰੇ ਨੇ, ਸਾਡੇ ਕੋਲ 6 ਕਿੱਲੇ ਪੈਲੀ ਹੈਗੀ। 2 ਲੱਖ ਰੁਪਈਆ ਕਰਜ਼ਾ ਚੁੱਕ ਤੇ ਅਸੀਂ ਪੈਲੀ ਬਣਾਈ। ਤੇ 2023 ਚ ਜਦੋਂ ਪਾਣੀ ਆਇਆ, ਤੇ ਹੁਣ 2 ਲੱਖ ਰੁਪਈਆ ਸਿਰ ਤੇ ਵਿਆਜ ਸਾਨੂੰ ਪੈਂਦੀ ਪਈ। ਤੇ ਹੁਣ ਫੇਰ ਖਰਾਬ ਕਰ ਗਿਆ ਪੈਲੀ। ਨਾ ਉਦੋਂ ਸਾਨੂੰ ਕਿਸੇ ਨੇ ਬਣਾ ਕੇ ਦਿੱਤੀ, ਨਾ ਸਾਨੂੰ ਅੱਜ ਉਮੀਦ ਹੈਗੀ ਵੀ ਕੋਈ ਸਾਨੂੰ ਪੈਲੀ ਬਣਾ ਕੇ ਦੇਦਾ। 6 ਦੇ 6 ਆ ਪਿੱਛੇ ਵੇਖ ਲਓ ਰੇਤਾ ਪਈ ਪਈ ਸਾਡੀ। ਆਹ ਟੋਇਆ ਮਾਰ ਗਿਆ, ਉਹ ਰੇਤਾ ਪਈ ਪਈ। ਉਧਰ ਸਾਡੇ ਪਿੱਛੇ ਵੀ ਆਂਦੇ ਆ ਬੋਰ ਇੱਥੇ ਨਹੀਂ ਲੱਭਾ ਉਦੋਂ। ਆ ਫੇਰ ਹੁਣ ਕਰਾਇਆ ਹੈ। ਹੁਣ ਜਿਹੜਾ ਵੀ ਮੈਂ ਰਿਸ਼ਤੇਦਾਰ ਠੱਗ ਠੱਗ ਤੇ ਜੋ ਵੀ ਕੁਟੁੰਬ ਟਾਕੀ ਸਭ ਵੇਚ ਕੇ ਤੇ ਅਸੀਂ ਵਿਹਲੇ ਹੋ ਗਏ ਤੇ ਅਸੀਂ ਇਹ ਬੋਰ ਇੱਥੇ ਫੇਰ ਕਰਾਇਆ ਹੁਣ ਦੁਬਾਰਾ। ਟਰਾਂਸਫਾਰਮ ਸਾਡੇ ਲੁੜ੍ਹ ਗਏ, ਸਾਰਾ ਕੁਝ ਰੁੜ੍ਹ ਗਿਆ। ਆ ਖੰਭੇ ਲਾਏ ਨੇ, ਅਜੇ ਤੀਕ ਅਸੀਂ ਤਾਰਾਂ ਨਹੀਂ ਪਾਈਆਂ। ਸਾਨੂੰ ਲਾਈਟ ਵਾਲੇ ਕਹਿੰਦੇ, ਇੱਕ ਵਾਰ ਤੁਸੀਂ ਰੁਕ ਜਾਓ, ਪਾਣੀ ਫੇਰ ਆ ਜਾਣਾ। ਹੁਣ ਫੇਰ ਅਸੀਂ ਇੱਥੋਂ ਤਾਰਾਂ ਤੂਰਾਂ ਸਾਡੀਆਂ ਪੈਣਗੀਆਂ, ਟਰਾਂਸਫਾਰਮ ਲੱਗਣਗੇ ਫੇਰ। ਹੁਣ ਕੀ ਪਤਾ ਕਦੋਂ ਚਾਲੂ ਹੁੰਦੀ।
ਹੁਣ ਇੱਥੇ ਬਿਜਲੀ ਜਗਦੀ ਕੋਈ?
ਹਾਂ, ਬਿਜਲੀ ਜਗਦੀ ਹੈ। ਹੁਣ ਨਹੀਂ, ਲਾਈਟ ਦਾ ਇੱਥੇ ਪ੍ਰਬੰਧ ਨਹੀਂ, ਪਾਰ ਲਾਈਟ ਲਾਵੀ ਦਾ ਤੇ ਰਾਤ ਨੂੰ ਲਾ ਲਈਦਾ, ਦਿਨੇ ਲਾਹ ਦਿੰਦੇ ਤਾਰਾਂ, ਕਹਿੰਦੇ ਨਹੀਂ ਸਾਡੇ ਬੱਚੇ ਨੇ, ਅਸੀਂ ਨਹੀਂ ਲਾਉਣ ਦੇਣੀ ਤਾਰ।
ਕਿਸੇ ਦੇ ਘਰੋਂ ਬੰਨੋਂ ਪਾਰ ਤੋਂ। ਤੇ ਦਿਨ ਵੇਲੇ ਬਿਨਾਂ ਬਿਜਲੀ ਤੋਂ ਆ?
ਹਾਂਜੀ, ਬਿਨਾਂ ਬਿਜਲੀ।
ਆਹ ਸਮਾਨ ਤੁਹਾਡਾ ਪਿਆ ਸਾਰਾ?
ਹਾਂ, ਸਾਰਾ ਸਾਡਾ ਪਿਆ।
ਬਿਨਾਂ ਛੱਤ ਤੋਂ ਤੁਹਾਡਾ ਸਾਰਾ ਸਮਾਨ?
ਪਰਲੇ ਪਾਸੇ ਆ ਪੇਟੀ ਹੈ, ਥੱਲੇ ਬੈੱਡ ਨੇ, ਸਾਰਾ ਢਕਿਆ ਪਿਆ, ਮੀਂਹ ਆ ਜਾਂਦਾ।
ਹਾਂ, ਬੈੱਡ, ਬੋਲੋ, ਬੋਲੋ।
ਬੈੱਡ ਹੈਗੇ ਨੇ, ਪੇਟੀ, ਜੋ ਵੀ ਜੋ ਘਰ ਦਾ ਸਮਾਨ ਹੈ, ਸਾਰਾ ਕੁਝ ਸਾਰਾ ਇੱਥੇ ਇਕੱਠਾ ਕਰਕੇ ਰੱਖਾ ਹੈ ਇੱਥੇ।
ਕੀ ਨਾਮ ਤੁਹਾਡਾ?
ਪ੍ਰਕਾਸ਼ ਕੌਰ।
ਪ੍ਰਕਾਸ਼ ਕੌਰ, ਪਿੰਡ ਦੀਨੇ ਕੇ?
ਹਾਂ, ਪਿੰਡ ਦੀਨੇ ਕੇ ਤੋਂ ਸਾਡਾ ਮਾਲਿਆ ਇਲਾਕਾ ਹਰੀਕੇ ਗੱਟੀ ਚ।
ਠੀਕ ਹੈ।